ਜਿਹੜਾ 10 ਸਾਲ ਪਹਿਲੇ ਸਾਡੇ ਦੀਨਾਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਾਇਰ ਆਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ, ਉਹਦੇ ਸੰਬੰਧ 'ਚ ਇਹ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ। ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ, ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਏ ਆ। ਖਾਸ ਤੌਰ ਤੇ ਰਮੀ ਠਾਕੁਰ ਜੀ, ਮਹਿੰਗੀ ਸਾਹਿਬ ਸਾਡੇ ਧਾਰੀਵਾਲ ਤੋਂ ਆਏ ਆ, ਸਚਿਨ ਜੀ, ਚੰਦਰ ਜੀ, ਸੰਨੀ ਜੀ, ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦੀਨਾਨਗਰ ਦੀ, ਸੁਰਮੁਦੀਨ ਜੀ, ਰਮਨ ਜੀ, ਸਾਰੇ ਜਿਹੜੇ ਇੱਥੇ ਸਾਡੇ ਜੀ ਵੀਰ ਭਰਾ ਸਾਰੇ ਆਏ ਆ। ਅਸੀਂ ਅੱਜ ਸ਼ਰਧਾਂਜਲੀ ਦਿੱਤੀ ਹੈ ਜਿਹੜੇ ਉਦੋਂ ਸਾਡੇ ਪੁਲਿਸ ਦੇ ਜਵਾਨ, ਆਮ ਨਾਗਰਿਕ ਸ਼ਹੀਦ ਹੋਏ ਸੀ। ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ। ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ। ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ
ਤੇ ਮੰਡੀ ਜਾਂਦਾ ਸਬਜ਼ੀ ਲੈਣ ਆਪਣੀ ਕਾਰ ਤੇ। 5 ਵਜੇ ਤੇ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗੀ ਹੋਈ ਆ ਗੁਪਤਾ ਟੀਵੀ ਦਾ, ਉੱਥੇ ਗੱਡੀ ਲਾਉਂਦਾ ਰਿਹਾ ਮੈਂ। ਉੱਥੋਂ ਆ ਕੇ ਮੈਂ ਗੱਡੀ 'ਚ ਬੈਠਾ, ਗੱਡੀ ਸਟਾਰਟ ਸਟੂਟ ਕੀਤੀ ਆ, ਗੱਡੀ ਮੈਂ ਘੁਮਾਈ ਆ, ਘੁਮਾ ਕੇ ਅੱਗੇ ਡਿਵਾਈਡਰ ਦੇ ਨਾਲ ਗੱਡੀ ਲੱਗੇ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ 'ਚ, ਬਿਲਕੁਲ ਯੰਗ। ਮੈਂ ਦੇਖਿਆ, ਮੈਂ ਚਲੋ ਹੋਟਲ ਦੇ ਮੇਰੇ ਕੋਲ ਆਉਂਦੇ ਆਰਮੀ ਵਾਲੇ, ਕੋਈ ਗੱਲ। ਉਹ ਹਲੇ ਮੈਂ ਸੋਚਾਂ ਸੋਚਦਾ ਸੀ, ਉਹਨਾਂ ਗੋਲੀ ਮਾਰੀ ਪਹਿਲੀ ਮੇਰੀ ਸ਼ੋਲਡਰ ਤੇ ਗੋਲੀ ਵੱਜੀ। ਫਿਰ ਮੈਂ ਸਮਝ ਗਿਆ, ਮੈਂ ਕਿਹਾ ਬੰਦੇ ਗਲਤ ਆ। ਮੈਂ ਗੱਡੀ ਕੱਢਣ ਲੱਗਾ, ਫਿਰ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰਤੀ। ਉਹ ਮੇਰੇ ਫਿਰ ਇੱਕ ਆ ਬਾਂਹ ਤੇ ਇੱਧਰ ਵੱਜੀ, ਇਹ ਬਾਂਹ ਛੁੱਟ ਗਈ, ਸਟੀਅਰਿੰਗ ਛੁੱਟ ਗਿਆ, ਦੋ ਗੋਲੀਆਂ ਇਹ ਬਾਂਹ 'ਚ ਵੱਜ ਗਈਆਂ। ਉਹ ਗੋਲੀ ਚਲਾਉਣੋਂ ਹਟਣ ਨਾ, ਗੱਡੀ ਮੇਰੀ ਘੁੰਮ ਗਈ। ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ, ਅੰਦਰ ਹੀ ਮੈਂ ਲੰਮੇ ਪੈ ਗਿਆ।